ਮੈਂ ਵੀ ਬੰਦਾ ਹੀ ਹਾਂ ਔਰ ਦਿਨ ਬਏ ਦਿਨ ਮੈਂ ਠੀਕ ਹੋ ਰਿਹਾ ਹਾਂ ਤੁਸੀਂ ਮੀਡੀਆ 'ਚ ਖਬਰਾਂ ਪੜ੍ਹ ਲੀਆਂ ਹੋਣਗੀਆਂ ਸੁਣ ਲਿਆ ਹੋਊਗਾ ਪਰ ਮੈਂ ਹਸਪਤਾਲ 'ਚ ਆਪਣੇ ਕਮਰੇ ਦੇ ਵਿੱਚ ਬਹਿ ਕੇ ਹਰ ਵਕਤ ਪੰਜਾਬੀਆਂ ਦੀ ਚਿੰਤਾ ਕਰਦਾ ਮੈਂ ਕੇ ਚੀਫ ਸੈਕਟਰੀ ਸਾਹਿਬ ਨੂੰ ਬੁਲਾਇਆ ਡੀਜੀਪੀ ਪੰਜਾਬ ਨੂੰ ਬੁਲਾਇਆ ਬਾਕੀ ਅਫਸਰਾਂ ਨੂੰ ਬੁਲਾਇਆ ਕਿ ਜੋ ਪਾਣੀ ਦੀ ਮਾਰ ਹੋਈ ਹੈ ਉਹਦੇ ਚ ਜਾ ਕੇ ਉੱਥੇ ਲੋਕਾਂ ਦੀ ਸਹਾਇਤਾ ਕਰੋ ਲੋਕਾਂ ਦੇ ਦੁੱਖਾਂ ਦੇ ਵੀ ਇਸ ਸੰਕਟ ਦੀ ਘੜੀ ਚ ਨਾਲ ਖੜੋ ਕੁਝ ਫੈਸਲੇ ਜਿਹੜੇ ਪੰਜਾਬ ਸਰਕਾਰ ਵੱਲੋਂ ਲਏ ਜਾ ਰਹੇ ਨੇ ਮੈਂ ਤੁਹਾਡੇ ਸਾਹਮਣੇ ਉਹਨਾਂ ਫੈਸਲਿਆਂ ਦੀ ਲਿਸਟ ਪੜ੍ਹ ਕੇ ਸੁਣਾਉਣ ਲੱਗਿਆ ਸਭ ਤੋਂ ਪਹਿਲਾਂ ਤਾਂ ਕੈਬਨਿਟ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਹੜਾਂ ਕਾਰਨ ਜਿਹੜੀ ਮਿੱਟੀ ਹੈ ਉਹ دریاਵਾਂ ਦੇ ਵਿੱਚ ਆ ਗਈ ਕਿਸੇ ਸਮੇਂ ਬਿਆਸ ਬਹੁਤ ਚੌੜਾ ਹੁੰਦਾ ਸੀ ਹੁਣ ਬਿਆਸ ਦਾ ਜਿਹੜੀ ਇਹ ਚੌੜਾਈ ਘਟ ਗਈ ਪਾਣੀ ਬਹੁਤ ਜ਼ਿਆਦਾ ਆ ਗਿਆ ਉਪਰੋਂ ਤੇ ਉਹਦੇ ਨਾਲ ਮਾਰ ਵਧ ਗਈ ਅਸੀਂ ਇੱਕ ਸਕੀਮ ਚਲਾਉਣ ਲੱਗੇ ਹਾਂ ਜਿਸ ਦਾ ਖੇਤ ਉਹਦੀ ਰੇਤ ਮਤਲਬ ਜਿੰਨਾਂ ਦੇ ਦਰਿਆਵਾਂ ਦੇ ਕਿਨਾਰੇ ਜ਼ਮੀਨਾਂ ਨੇ ਉਹਨਾਂ ਨੂੰ ਮਿੱਟੀ ਚੱਕਣ ਦੀ ਇਜਾਜ਼ਤ ਦੇ ਰਹੇ ਆ ਜਦੋਂ ਵੀ ਉਹਨਾਂ ਦੀਆਂ ਟਰਾਲੀਆਂ ਦਰਿਆ ਦੇ ਨੇੜੇ ਜਾਣ ਦੇ ਕਾਬਿਲ ਹੋ ਗਈਆਂ ਤੇ ਜਦੋਂ ਤੱਕ ਉਹ ਜਿਹੜੇ ਮਿੱਟੀ ਨੂੰ ਨਹੀਂ ਚੱਕਦੇ ਅਸੀਂ ਉਹਨਾਂ ਨੂੰ ਪਰਮਿਸ਼ਨ ਦੇਣ ਲੱਗੇ ਆ ਔਰ ਉਹਦੇ ਵਿੱਚ ਉਹ ਆਪਣਾ ਜਿਹੜਾ ਮਿੱਟੀ ਹੈ ਉਹ ਆਦੀ ਇੱਛਾ ਮੁਤਾਬਕ ਵੇਚ ਵੀ ਸਕਦੇ ਆ ਸੋ ਜਿਸ ਦਾ ਖੇਤ ਉਸ ਦੀ ਰੇਤ ਦੇ ਤਹਿਤ ਇਹ ਡੀਸਿਲਟਿੰਗ ਕਹਿੰਦੇ ਆਂਗਰੇਜ਼ੀ 'ਚ ਇਹਨੂੰ ਕਿ ਲੋਕਾਂ ਨੂੰ ਅਸੀਂ ਇਹ ਪਰਮਿਸ਼ਨ ਦੇਣ ਲੱਗੇ ਆਂ ਕਿ ਤੁਸੀਂ ਮਿੱਟੀ ਚੱਕ ਲੋ ਆਪਦੇ ਆਪ ਦੇ ਖੇਤ 'ਚੋਂ ਤੇ ਜੇ ਮਿੱਟੀ ਨੂੰ ਵੇਚਣਾ ਵੇਚ ਲੋ ਜੇ ਤੁਹਾਨੂੰ ਆਪ ਚਾਹੀਦੀ ਹੈ ਕਰੇ ਕਰਦੇ ਕਿਸੇ استعمال ਵਾਸਤੇ ਤਾਂ ਤੁਸੀਂ ਵਰਤ ਲਓ। ਔਰ ਫਸਲਾਂ ਦੀ ਬਰਬਾਦੀ ਹੋਈ ਹੈ। ਪੰਜਾਬ ਸਰਕਾਰ ਵੱਲੋਂ ਪ੍ਰਤੀ ਏਕੜ 20000 ਰੁਪਏ ਦਾ ਮੁਆਵਜ਼ਾ ਦਿੱਤਾ ਜਾਊਗਾ। ਹੁਣ ਤੱਕ ਇਹ ਪੂਰੇ ਦੇਸ਼ ਦੇ ਵਿੱਚ ਕਿਸੇ ਵੀ ਸੂਬੇ ਵੱਲੋਂ ਦਿੱਤਾ ਗਿਆ ਸਭ ਤੋਂ ਵੱਧ ਮੁਆਵਜ਼ਾ ਹੈ। ਤੇ ਚੈੱਕ ਤੁਹਾਡੇ ਹੱਥਾਂ 'ਚ ਫੜਾਵਾਂਗੇ ਅਸੀਂ। ਕਪਕੇ ਕਈ ਵਾਰੀ مشترکہ ਖਾਤੇ ਨੇ ਅਕਾਊਂਟ ਨਹੀਂ ਹੈਗੇ ਪਰ ਅਸੀਂ ਤੁਹਾਨੂੰ ਤੁਹਾਡੇ ਜੀਆਂ ਦੇ ਨਾਮ ਪੁੱਛ ਕੇ ਡੀਸੀਆਂ ਰਾਹੀਂ ਫੜਵਾਰੀਆਂ ਰਾਹੀਂ ਤੇ ਤੁਹਾਡੇ ਕਰੇ ਚੈੱਕ ਪਹੁੰਚ ਜਾਊਗਾ 20000 ਰੁਪਏ ਕੇਕਰ ਦਾ ਨੁਕਸਾਨ ਜਿਹੜਾ ਮਿਲੂ ਹਾੜਾਂ ਕਾਰਨ ਜਿਹੜੇ ਲੋਕਾਂ ਦੀ ਜਾਨ ਚਲੀ ਗਈ 4 ਲੱਖ ਰੁਪਿਆ ਇੱਕ ਜਿਹੜਾ ਜੀ ਪ੍ਰਭਾਵਿਤ ਹੋ ਗਏ 4 ਲੱਖ ਰੁਪਏ ਮੁਆਵਜ਼ਾ ਦਿੱਤਾ ਜਾਊਗਾ ਉਹਨਾਂ ਪਰਿਵਾਰਾਂ ਨੂੰ ਜਿੱਥੇ ਜਾਨੀ ਨੁਕਸਾਨ ਹੋ ਗਿਆ ਹਜ਼ਾਰਾਂ ਪਰਿਵਾਰਾਂ ਦੇ ਘਰ ਟਹਿ ਗਏ ਪਾਣੀ ਚ ਰੁੜ ਗਏ ਉਹਦਾ ਸਰਵੇ ਕਰਾਇਆ ਜਾਊਗਾ ਤੇ ਇਹਨਾਂ ਪਰਿਵਾਰਾਂ ਨੂੰ ਵੀ ਪੰਜਾਬ ਸਰਕਾਰ ਵਿੱਤੀ ਸਹਾਇਤਾ ਦੇਊਗੀ ਕਿਉਂਕਿ ਹਜੇ ਤਾਂ ਪਾਣੀ ਉੱਤਰ ਰਿਹਾ ਥੋੜੀ ਥੋੜੀ ਤੇ ਮੁਆਵਜ਼ਾ ਉਦੋਂ ਦੇਵਾਂਗੇ ਜਦੋਂ ਪਤਾ ਲੱਗੂਗਾ ਕਿ ਨੁਕਸਾਨ ਕਿੰਨਾ ਹੋ ਗਿਆ। ਔਰ ਹਰ ਪ੍ਰਭਾਵਿਤ ਜਿਹੜੇ ਲੋਕ ਨੇ ਕਿਸਾਨ ਨੇ ਖਾਸ ਤੌਰ ਤੇ ਉਹਨਾਂ ਨੇ ਕੋਆਪਰੇਟਿਵ ਸੁਸਾਇਟੀਆਂ ਤੋਂ ਜਸਟ ਹੀਟ ਐਗਰੀਕਲਚਰ ਬੈਂਕਾਂ ਤੋਂ ਜਿਹੜੀਆਂ ਸਰਕਾਰ ਦੀਆਂ ਬੈਂਕਾਂ ਆ ਕਰਜ਼ੇ ਲੈ ਹੋਏ ਆ ਤਾਂ ਉਹਨਾਂ ਕਰਜ਼ਾ ਚੁਕਾਉਣ ਦੀ ਜਿਹੜੀ ਹੈ ਉਹ ਲਿਮਟ ਜਿਹੜੀ ਉਹ 6 ਮਹੀਨੇ ਵਧਾ ਦਿੱਤੀ ਗਈ ਹੈ 6 ਮਹੀਨੇ ਤੱਕ ਕੋਈ ਕਿਸ਼ਤ ਨਹੀਂ ਦੇਣੀ ਪਊਗੀ ਤੇ ਉਥੇ ਕੋਈ ਵਿਆਜ ਵੀ ਨਹੀਂ ਲੱਗੂਗਾ ਕੋਈ ਕੋਈ ਤੁਹਾਨੂੰ ਆ ਕੇ ਤੰਗ ਨਹੀਂ ਕਰੂਗਾ ਬੈਂਕ ਵਾਲਾ ਵੱਡੀ ਗਿਣਤੀ ਚ ਪਸ਼ੂਆਂ ਦਾ ਨੁਕਸਾਨ ਹੋਇਆ ਗਾਮਾਂ ਮੱਜਾਂ ਬੱਕਰੀਆਂ ਪੋਲਟਰੀ ਫਾਰਮ ਮੱਜ ਪਸ਼ੂ ਮੱਛੀਆਂ ਮੌਤ ਹੋ ਗਈ ਪੰਜਾਬ ਸਰਕਾਰ ਇਹਨਾਂ ਸਾਰਿਆਂ ਨੂੰ ਸੈਤਾਰਾ ਸ਼ੀ ਦਿਓ ਹੜਾਂ ਕਾਰਨ ਪਸ਼ੂਆਂ ਦੀ ਮੌਤ ਤੋਂ ਬਾਅਦ ਕੋਈ ਬਿਮਾਰੀ ਨਾ ਫੈਲੇ ਉਹਦੇ ਵਾਸਤੇ ਵੱਡੇ ਪੱਧਰ ਤੇ ਸੀ ਵੈਕਸੀਨੇਸ਼ਨ ਟੀਕਾ ਕਰਨ ਜਿਹਨੂੰ ਕਹਿੰਦੇ ਆ ਉਹ ਸ਼ੁਰੂ ਕਰਾਵਾਂਗੇ ਤਾਂ ਕਿ ਕੋਈ ਬਿਮਾਰੀ ਨਾ ਫੈਲੇ ਕਿ ਕਈ ਵਾਰੀ ਹੜਾਂ ਤੋਂ ਬਾਅਦ ਇਨਸਾਨਾਂ ਚ ਵੀ ਬਿਮਾਰੀਆਂ ਫੈਲ ਜਾਂਦੀਆਂ ਨੇ ਉਹਦੇ ਵਾਸਤੇ ਸਰਕਾਰ ਵੱਲੋਂ 1700 ਦੇ ਕਰੀਬ ਪਿੰਡਾਂ ਵਿੱਚ 300 ਦੇ ਕਰੀਬ ਸ਼ਹਿਰੀ ਵਾਰਡਾਂ ਫੋਗਿੰਗ ਮਸ਼ੀਨਾ ਮਹਈਆ ਕਰਾਵਾਂਗੇ। ਇਸ ਤੋਂ ਇਲਾਵਾ ਹਰੇਕ ਪਿੰਡ ਦੇ ਵਿੱਚ ਕਲੀਨਿਕ ਹਰ ਪਿੰਡ ਦੇ ਵਿੱਚ ਔਰ ਡਾਕਟਰ ਆਉਣਗੇ। ਕੋਈ ਹੜਾਂ ਤੋਂ ਬਾਅਦ ਕੋਈ ਬਿਮਾਰੀ ਨਾ ਫੈਲੇ। ਤਾਂ ਤੁਸੀਂ ਕੋਈ ਛੋਟਾ ਮੋਟਾ ਤੁਹਾਨੂੰ ਐ ਲੱਗਦਾ ਹੈ ਕਿ ਮੈਨੂੰ ਖਾਂਗ ਕਾਂਸੀ ਹੋ ਜਾਂਦਾ ਮੈਨੂੰ ਆ ਬਿਮਾਰੀ ਹੋ ਜਾਂਦੀ ਏ ਮੈਨੂੰ ਲੱਗਦਾ ਮੈਨੂੰ ਨਹੀਂ ਹੋਇਆ ਅੱਧੇ ਪਿੰਡ ਨੂੰ ਹੋ ਗਿਆ ਤਾਂ ਅਸੀਂ ਵੱਡੇ ਵੱਡੇ ਡਾਕਟਰ ਜਿਹੜੇ ਨੇ ਉਹ ਵੱਡੇ ਵੱਡੇ ਹਸਪਤਾਲਾਂ ਚੋਂ ਅਸੀਂ ਉਹਨਾਂ ਨੂੰ ਗੱਲ ਕਰ ਕਰਕੇ ਉਹ ਤੁਹਾਡੇ ਘਰਾਂ ਦੇ ਨੇੜੇ ਕਿਤੇ ਤੁਹਾਡੇ ਪਿੰਡ ਕੈਂਪ ਲਾਉਣਗੇ ਤਾਂ ਕਿ ਬਿਮਾਰੀਆਂ ਤੋਂ ਬਚਿਆ ਜਾ ਸਕੇ ਕੋਈ ਵੀ ਪਿੰਡ ਹੈ ਜਾਨੀ ਹੋਊਗਾ ਜਿੱਥੇ ਕੋਈ ਦਵਾਈ ਜਿਹੜੀ ਆ ਉਹ ਨਾ ਮਿਲੇ ਸਾਰੇ ਪਿੰਡਾਂ 'ਚ ਦਵਾਈਆਂ ਪਹੁੰਚਾਵਾਂਗੇ ਮੈਡੀਕਲ ਕੈਂਪ ਲਾਵਾਂਗੇ ਛੋਟੀਆਂ-ਮੋਡੀਆਂ ਬਿਮਾਰੀਆਂ ਦਾ ਤਾਂ ਕਿ ਤੁਰੰਤ ਇਲਾਜ ਹੋ ਸਕੇ ਸਾਫ ਸਪਾਈ ਵਾਸਤੇ ਹਰੇਕ ਪਿੰਡ 'ਚ ਸ਼ਹਿਰੀ ਵਾਰਡ 'ਚ ਵਿਆਪਕ ਪੱਧਰ ਤੇ ਸਫਾਈ ਮਹਿਮ ਚਲਾਵਾਂਗੇ ਕਿਉਂਕਿ ਬਹੁਤ ਕੁਝ ਹੜਾਂ ਦੇ ਨਾਲ ਵਹਿ ਕੇ ਆ ਜਾਂਦਾ ਹੈ ਹੜਾਂ ਕਰਨ ਸਕੂਲਾਂ ਦੀਆਂ ਬਿਲਡਿੰਗਾਂ ਦਾ ਕਾਲਜਾਂ ਦੀਆਂ ਬਿਲਡਿੰਗਾਂ ਦਾ ਬਿਜਲੀ ਦੇ ਕੰਮਿਆਂ ਦਾ ਤਾਰਾਂ ਦਾ ਗ੍ਰਿਡਾਂ ਦਾ ਬਹੁਤ ਨੁਕਸਾਨ ਹੋਇਆ ਹੈ ਹੋਰ ਵੀ ਸਰਕਾਰੀ ਜ਼ਾਇਦਾਦਾਂ ਜਿਹੜੀਆਂ ਹਨ ਉਹਨਾਂ ਦਾ ਨੁਕਸਾਨ ਹੋ ਗਿਆ ਉਹਦਾ ਸਰਵੇ ਕਰਾ ਕੇ ਜੰਗੀ ਪੱਧਰ ਤੇ ਯੋਜਨਾ ਤਿਆਰ ਕੀਤੀ ਜਾਊਗੀ ਤਾਂ ਕਿ ਇਹ ਸੰਕਟ ਦੇ ਮੌਕੇ ਅਸੀਂ ਪੰਜਾਬੀਆਂ ਦੇ ਨਾਲ ਖੜੇ ਹੋਈਏ ਮੈਂ ਠੀਕ ਹੋ ਰਿਹਾ ਮੈਂ ਜਲਦੀ ਜਦੋਂ ਛੁੱਟੀ ਮਿਲ ਗਈ ਮੈਂ ਥੋੜੇ ਜਿਹਾ ਹੂੰਗਾ ਮੈਂ ਲੋਕਾਂ ਤੋਂ ਬਿਨਾ ਮੈਂ ਰਹਿ ਨਹੀਂ ਸਕਦਾ ਤੇ ਪਰ ਇੱਥੇ ਬਹਿ ਕੇ ਮੈਂ ਤੁਹਾਡੇ ਦਰਦ ਨੂੰ ਸਮਝ ਸਕਦਾ ਮੈਨੂੰ ਆਪਣਾ ਦਰਦ ਬਹੁਤ ਘੱਟ ਲੱਗਿਆ ਲੋਕਾਂ ਦੇ ਦਰਦ ਦੇ ਮੁਕਾਬਲੇ ਤੇ ਮੈਂ ਅੱਜ ਹਸਪਤਾਲ ਦੇ ਵਿੱਚੋਂ ਇਹ ਵੀਡੀਓ ਬਣਾ ਰਿਹਾ ਕਿ ਤੁਸੀਂ ਫਿਕਰ ਨਾ ਕਰੋ ਕੋਈ ਨਹੀਂ ਕੁਦਰਤ ਦੀ ਮਾਰ ਆ ਕੁਦਰਤ ਮੂਰੇ ਕਿਸਦਾ ਜੋਰ ਨਹੀਂ ਚੱਲਦਾ ਤੇ ਪੰਜਾਬ ਸਰਕਾਰ ਜਿਹੜੀ ਹੈ ਤੁਹਾਡੀ ਚੁਣੀ ਹੋਈ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਮੌਕੇ ਤੇ ਹਰ ਸੰਕਟ ਦੇ ਮੌਕੇ ਤੇ ਦੁੱਖ ਦੀ ਘੜੀ 'ਚ ਤੁਹਾਡੇ ਨਾਲ ਖੜਾਂਗੇ ਇਹ ਅਨਾਉਂਸਮੈਂਟਾਂ ਜਿਹੜੀਆਂ ਕੀਤੀਆਂ ਇੱਥੇ ਜਲਦੀ ਅਸੀਂ ਜਿਹੜੇ ਬਾਕੀ ਤਾਂ ਫੈਸਲੇ ਹੋ ਜਾਣਗੇ 20000 ਰੁਪਏ ਵੀ ਚੈਦੀ ਮਿਲ ਜੂਗਾ ਜਿ ਜਿਸ ਦੀ ਰੇਤ ਉਸ ਦਾ ਖੇਤ ਐ ਵੀ ਲਾਗੂ ਹੋ ਗਿਆ ਫੈਸਲਾ ਤੇ ਜਦੋਂ ਜਦੋਂ ਤੁਹਾਡੀ ਟਰਾਲੀਆਂ ਉੱਤੇ ਪਹੁੰਚਣ ਲੱਗ ਗਿਆ ਤੁਸੀਂ ਚੱਕ ਲੋ ਰੇਤਾ ਚੱਕ ਕੇ ਵੇਚਣਾ ਵੇਚ ਦੋ ਮਾਝੀ ਲੈ ਜਾਓ ਸੋ ਬਾਕੀ ਪਸ਼ੂਪਨ ਜਿਹੜਾ ਨੁਕਸਾਨ ਨੁਕਸਾਨ ਹੋਇਆ ਉਹਦਾ ਮੁਆਬ ਮੁਆਵਜਾ ਪਤਾ ਲੱਗ ਜੇ ਬਸ ਕਿਹੜਾ ਕਰਾਂ ਦਾ ਕਿੰਨਾ ਨੁਕਸਾਨ ਹੋਇਆ ਹੈ ਉਹਦੇ ਚ ਤੁਹਾਡੇ ਨਾਲ ਖੜਾਂਗੇ ਜਿੰਨਾ ਬਜਟ ਹੈ ਇਧਰੋਂ ਉਧਰੋਂ ਜਿੱਥੋਂ ਮਰਜੀ ਲੈ ਕੇ ਆਈਏ ਪਰ ਐਸਾ ਜਿਹੜੇ ਜਿਹੜੇ ਇਲਾਕਿਆਂ 'ਚ ਵੀ ਹੜ੍ਹ ਪ੍ਰਭਾਵਿਤ ਇਲਾਕੇ ਨੇ ਉਹਨਾਂ 'ਚ ਅਸੀਂ ਪੰਜਾਬ ਸਰਕਾਰ ਵੱਲੋਂ ਤੁਹਾਡੇ ਹਮੇਸ਼ਾ ਨਾਲ ਖੜੇ ਆਂ ਪਹਿਲਾਂ ਵੀ ਖੜੇ ਸੀ ਲੋਕਾਂ 'ਚੋਂ ਨਿਕਲਿਆ ਲੋਕਾਂ 'ਚ ਆ ਮੈਂ ਵੀ ਬੰਦੇ ਆਂ ਬਿਮਾਰੀ ਕਿਸੇ ਨੂੰ ਵੀ ਹੋ ਜਾਂਦੀ ਹੈ ਤੁਸੀਂ ਵੀ ਬਿਮਾਰੀ ਤੋਂ ਬਚੇ ਰਹੋ ਪਰਮਾਤਮਾ ਕਿਸੇ ਦੇ ਘਰੇ ਦੁੱਖ ਨਾ ਲੈ ਕੇ ਆਵੇ ਇਹਦੇ ਵਾਸਤੇ ਹਮੇਸ਼ਾ ਤੁਹਾਡੇ ਨਾਲ ਖੜੇ ਆ ਬਹੁਤ ਬਹੁਤ ਧੰਨਵਾਦ ਸਾਸੀ ਕਾ ਜੀ ਬਿਹਤਰ ਉਪਚਾਰ ਸੁਰਖਸ਼ਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ ਉਸਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲ ਤੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਅਤੇ ਨੈਕ ਔਨਕੋ ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰिवर्तन ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼